ਮਿੱਤਰੋ, ਚੱਲਦਾ ਕੰਮ ਕਾਰ, ਈਸ਼ਵਰ ਲਾਉਂਦਾ ਵੱਟਾਂ ਤੇ ਇੱਧਰ ਝੋਨਾ ਵੀ ਲੱਗ ਰਿਹਾ। ਦੇਖੋ, ਉਹ ਸਾਹਮਣੇ ਲਾ ਰਹੇ ਨੇ ਬੰਦੇ ਆਪਣੇ ਆ ਪਰਲੇ ਪਾਸੇ ਆ ਲੱਗੇ ਹੋਏ ਨੇ। ਮੌਸਮ ਅੱਜ ਬੱਦਲਵਾਈ ਵਾਲਾ ਬਣਿਆ ਖੜਾ, ਦੇਖੋ ਕੀ ਕਰਦਾ ਹੁਣ। ਆਪਣੇ ਏਰੀਏ 'ਚ ਰਹਿੰਦਾ, ਮੀਂਹ ਪੈਣ ਤੋਂ ਆਲੇ ਦੁਆਲੇ ਕਹਿੰਦੇ ਪੈ ਲਿਆ। ਦੇਖਦੇ ਆ ਹੁਣ ਅੱਜ ਕੀ ਕਰੂਗਾ। ਔੜੇ ਲਾਈ ਪਈ ਆ, ਇਸ ਵਾਰ ਤਾਂ ਜਮਾਂ ਹੀ ਮੀਂਹ ਨਹੀਂ ਪਿਆ ਹੈ। ਹਾਲੇ ਤੱਕ ਤਾਂ ਮੌਸਮ ਠੰਡਾ ਹੋਇਆ ਪਿਆ ਪੂਰਾ। ਕਾਲੀ ਘਟਾ ਚੜ੍ਹ ਕੇ ਆ ਰਹੀ ਹੈ ਚਾਰ ਚੁਫੇਰੇ। ਆਹ ਕਿਆਰੇ 'ਚ ਕੱਲ੍ਹ ਆਪਾਂ ਬਿਨਾਂ ਪਾਣੀ ਤੋਂ ਸੁਹਾਗਾ ਮਾਰਿਆ ਤੀ ਮਾੜਾ ਮੋਟਾ, ਜਮਾਂ ਹੀ ਨਾ ਮਾਤਰ ਜਿਹਾ ਪਾਣੀ ਤੀ, ਕੋਈ ਵੀ ਡੱਕਾ ਨਹੀਂ ਤੀ ਬਾਹਰ। ਆ ਦੇਖੋ, ਕਿਆਰਾ ਭਰਿਆ ਤੇ ਹਵਾ ਚੱਲੀ, ਡੱਕੇ ਹੀ ਡੱਕੇ ਕਰਤੇ ਸਾਈਡ ਤੇ। ਜਿੰਨਾ ਮਰਜ਼ੀ ਮਿੱਧੀ ਜਾਈਏ ਤਰੀਕੇ ਨਾਲ, ਇਹ ਪਤਾ ਨਹੀਂ ਕਿਵੇਂ ਉੱਤੇ ਆਏ ਜਾਂਦੇ ਨੇ। ਜਦ ਕਿ ਜਮਾਂ ਹੀ ਗਾਰਾ ਤੀ, ਇੱਕ ਵੀ ਡੱਕਾ ਦੂਏ ਲੋਟ ਨਹੀਂ ਤੀ, ਵੀ ਐਂ ਲੱਗਦਾ ਤੀ ਵੀ ਜਮਾਂ ਹੀ ਸਾਫ਼ ਪਲੇਨ ਖੇਤ ਹੋ ਗਿਆ। ਆ ਝੱਗ ਜੀ ਯਾਰ, ਡੱਕੇ ਜੇ ਕਿਤੋਂ ਹੀ ਆ ਗਏ, ਦੇਖ ਲਓ। ਆ ਤਾਂ ਖਾਸ ਹੀ ਆ ਗਏ ਇੱਧਰਲੇ ਪਾਸੇ ਹੱਡਾ ਰੋੜੀ ਦੇ ਲਵੇ ਤਾਂ। ਚੱਲ ਹੈ ਵੀ ਇੱਧਰਲੀ ਸਾਈਡ, ਇਹਨਾਂ ਨੂੰ ਕਢਾ ਦਿੰਦੇ ਆ, ਨਾਲ ਹੁੰਦੇ ਨਹੀਂ ਫਿਰ ਔਖਾ ਕਰਨਗੇ ਜੇ ਹੋਰ ਪਾਸੇ ਚਲੇ ਗਏ। ਹੁਣ ਕੰਨੀ ਤੇ ਨੇ। ਲਾਈਟ ਟਾਈਮ ਦਾ ਵੀ ਕੋਈ ਨਹੀਂ ਹੈਗਾ। ਅੱਗੇ ਤਾਂ ਛੱਡਦੇ ਨੇ 7:30 ਵਜੇ, ਅੱਜ 7:30 ਤੋਂ ਵੀ ਪਹਿਲਾਂ ਹੀ ਚੱਲਦੀ ਆ। ਕੋਈ ਟਾਈਮ ਨਹੀਂ ਹੈ। ਰੋਜ਼ਾਨਾ ਹੀ ਆਪਣੇ 7:30 ਆਉਂਦੀ ਤੀ, ਅੱਜ 6 ਵਜੇ ਦੀ ਉਹ ਆਈ ਵੀ ਆ। ਲੱਗ ਗਿਆ ਜੀ ਮੀਂਹ ਪੈਣ, ਨਾਰਮਲ ਜਿਹਾ, ਕੋਈ ਜ਼ਿਆਦੇ ਨਹੀਂ ਪੈ ਰਿਹਾ, ਬਾਹਲਾ ਨਹੀਂ ਕੋਈ ਪਿਆ, ਥੋੜ੍ਹਾ ਜਿਹਾ ਹੀ ਹੈ। ਮਿੱਤਰੋ, ਜੋੜ ਤੇ ਦੋਏ ਟਰੈਕਟਰ 3602 ਤੇ ਜੌਂਡੀਅਰ ਲੱਗੇ ਹੋਏ ਆ। ਆ ਖੜਾ ਗੱਗੀ ਬਾਈ ਤੇ ਅਮਨਾ ਬਾਈ ਚੁਗਦੀ ਛੱਲੀਆਂ, ਗੱਗੀ ਖੜਾ ਕੋਲ। ਕੱਲ੍ਹ ਵੱਢੀ ਤੀ ਜਿਹੜੀ ਅੱਗ ਲਾ ਦਿੱਤੀ ਇਹਨੇ ਸ਼ਾਮ ਨੂੰ, ਨੁਕਸਾਨ ਕਰਕੇ ਲਾਉਂਦੇ ਨੇ ਸਾਰੇ ਭਰਾ ਅੱਗ। ਫੋਰ ਵੀਲ ਤਾਂ ਸੌਖਾ ਤੁਰਦਾ ਤੇ ਜਿਹੜਾ ਟੂ ਵੀਲ ਟਰੈਕਟਰ ਹੈ, ਬਹੁਤ ਔਖਾ ਤੁਰਦਾ ਮੱਕੀ ਵਾਲੇ ਇਹਨਾਂ 'ਚ ਬਹੁਤ ਹੀ ਜ਼ਿਆਦੇ। ਇੱਕ ਤਾਂ ਆਪਣੇ ਪਲਾਉ ਫਿਰਿਆ ਹੋਇਆ ਮਿੱਤਰੋ, ਪਲਾਉ ਫਿਰੇ ਕਰਕੇ ਉੱਥੇ ਤੱਕ ਜਾਂਦਾ ਹੀ ਜਾਂਦਾ ਟਰੈਕਟਰ, ਜਿੱਥੇ ਤੱਕ ਆਪਾਂ ਨੇ ਪਲਾਅ ਫੇਰਿਆ ਹੋਇਆ।
ਮੈਂ ਕੱਲ੍ਹ 3602 ਚਲਾਇਆ ਸੀਗਾ, ਬਹੁਤ ਜ਼ਿਆਦਾ ਜ਼ੋਰ ਲੈਂਦਾ ਵਿਚਾਰਾ, ਔਖਾ ਵੀ ਬਹੁਤ ਤੁਰਦਾ। ਦੇਖੋ ਹੁਣ ਵੀ ਤੁਹਾਡੇ ਸਾਹਮਣੇ ਹੀ ਆ। ਆਹ ਲਓ। ਹਾਂਜੀ, ਚੱਲੇ ਆ ਜੀ ਆਪਾਂ ਲਾਣੇਦਾਰ ਦੀ ਰੋਟੀ ਲੈ ਕੇ, ਤੇ ਬਾਰਿਸ਼ ਹੋ ਰਹੀ ਆ। ਮਸਾਂ 5 ਮਹੀਨਿਆਂ ਬਾਅਦ ਰੱਬ ਨੇ ਚੁੱਪ ਖੋਲ੍ਹੀ ਆ, ਕਰਤੀ ਮਾੜੀ ਮੋਟੀ, ਪਰ ਬਾਹਲੀ ਨਹੀਂ ਹੋਈ, ਨਾਰਮਲ ਜਿਹੀ ਹੋ ਗਈ। ਚਲੋ ਐਂ ਵੀ ਖੇਤ ਠੰਡੇ ਹੋ ਜਾਣਗੇ, ਪਾਣੀ ਤੁਰਨ ਲੱਗ ਜੂ, ਇੰਨਾ ਹੀ ਬਹੁਤ ਆ। ਮੱਕੀਆਂ ਤਾਂ ਚੱਲ ਖੜੀਆਂ ਨੇ, ਕੋਈ ਨਾ ਇੱਕ ਅੱਧਾ ਦਿਨ ਅੱਗੜ ਪਿਛੜ ਹੋ ਜਾਣਗੀਆਂ, ਕੋਈ ਬੜੀ ਗੱਲ ਨਹੀਂ। ਮੱਕੀ ਦਾ ਵਿਚਲਦਾ ਵੀ ਕੁਛ ਨਹੀਂ ਮਿੱਤਰੋ, ਇਹੋ ਜਿਹੀ ਢੀਠ ਫਸਲ ਆ ਇਹ, ਜਿੰਨਾ ਮਰਜ਼ੀ ਪਾਣੀ ਆਈ ਜਾਵੇ, ਇਹਨੂੰ ਕੋਈ ਚੱਕਰ ਨਹੀਂ ਹੈ। ਸਮਾਂ ਤੇ ਬਣੂਗੀ ਉਹ, ਹੁਣ ਝਾੜ ਏ ਵਧੂਗਾ, ਕਿਉਂਕਿ ਊਂ ਤਾਂ ਪਾਣੀ ਤੋਂ ਬਿਨਾਂ ਸੁਕਾ ਦਿੰਦੇ ਨੇ ਕਿਸਾਨ ਭਰਾ, ਮਾੜਾ ਮੋਟੀ ਪਾਵਰ ਪਊਗੀ ਉਹ ਮੱਕੀ 'ਚ, 2-4 ਕੁਇੰਟਲ ਵਧਣਗੇ ਹੀ। ਜਿਹੜਾ ਆਪਣਾ ਪਲਾਟ ਖੜਾ ਤੀ, ਉਹ ਪੂਰਾ ਹਰਾ ਹੀ ਖੜਾ ਤਕਰੀਬਨ, ਵਧੀਆ ਝਾੜ ਦਊਗਾ, ਵਜਨ ਵੱਧ ਜਾਂਦਾ ਜਿਹੜੇ ਖੇਤ ਨੂੰ ਪਾਣੀ ਲਾ ਕੇ ਵੱਢਦੇ ਆ 5-6 ਦਿਨ ਬਾਅਦ। ਚੱਲਦੇ ਆ ਸਹੌਲੀ ਨੂੰ, ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੀ ਖੜੀ ਆ ਫਸਲ, ਕੀ ਹਿਸਾਬ ਕਿਤਾਬ ਆ। ਆਪਾਂ ਤੋਂ ਵੀ ਨਹੀਂ ਜਾ ਹੋਇਆ, ਰਾਤ ਗਏ ਤੀ, ਰਾਤ ਤੁਹਾਨੂੰ ਪਤਾ ਫਿਰ ਵੀਡੀਓ ਨਹੀਂ ਤੀ ਬਣਨੀ, ਰਾਤ ਵੀ ਰੋਟੀ ਲੈ ਕੇ ਗਏ ਤੀ। ਤੇ ਹੁਣ ਚੱਲੇ ਆ ਫੇਰ, ਰਾਜੇ ਬਾਈ ਨੂੰ ਲਾਇਆ ਪਿੰਡ। ਮਿੱਤਰੋ, ਉਰੇ ਵੀ ਕਣੀਆਂ ਉਤਰ ਆਈਆਂ, ਆਪਾਂ ਆ ਗਏ ਸਹੌਲੀ। ਆਹ ਕਿਆਰਾ ਆਪਣਾ ਪਨੀਰੀ ਵਾਲਾ ਕੱਲਾ ਰਹਿੰਦਾ, ਇਹ ਵੀ ਤਾਂ ਰੱਖ ਲਿਆ ਵੀ ਚੱਲ ਕੋਈ ਡੱਕਾ ਮਰੂ ਜਾਂ ਕੁਛ ਵੀ ਹੋਊਗਾ, ਚਾਰ ਕੁ ਦਿਨ ਤੱਕ ਫਿਰ ਵਿੱਚੋਂ ਪਨੀਰੀ ਪੱਟ ਕੇ ਲੱਗ ਜੂ, ਜੇ ਵਾਹ ਲਈਏ ਫਿਰ ਉੱਥੋਂ ਲਿਆਉਣੀ ਪਊਗੀ ਪਿੰਡੋਂ, ਉਹਦੇ ਕਰਕੇ ਨਾਲੇ ਜਦ ਤੱਕ ਪਿੰਡ ਦਾ ਮੁੱਕ ਜੂਗਾ ਕੰਮ ਉੱਧਰਲਾ, ਤੇ 2-4 ਦਿਨ ਤੱਕ ਲਾ ਦਾਂਗੇ। ਪਰੇ ਤਾਂ ਆਪਣੇ ਪਲਾਟ ਹਰੇ ਬਾਈ ਮਾਰਦੇ ਨੇ, ਆਹ ਕਰੋ ਚੈੱਕ। ਇੱਥੇ ਆਪਣਾ ਕੰਮ ਨਿਬੜਿਆ, ਕੁੱਲ 7 ਵਿੱਘੇ ਜਗ੍ਹਾ ਰਹਿੰਦੀ ਆ, ਉਹ ਵੀ ਆਪਾਂ ਹੀ ਰੱਖੀ ਹੋਈ ਆ ਪਨੀਰੀ ਕਰਕੇ, ਤੁਹਾਨੂੰ ਪਤਾ ਹੀ ਆ। ਬਾਕੀ ਚਾਰ ਚੁਫੇਰੇ ਕੰਮ ਚੱਲੀ ਜਾਂਦਾ, ਆਹ ਲੱਗੇ ਹੋਏ ਨੇ ਭਰਾ ਸਾਰੇ। ਆਹ ਦੇਖੋ, ਬਾਰਿਸ਼ ਉਰੇ ਵੀ ਲੱਗ ਗਈ ਪੈਣ। ਲਾਣੇਦਾਰ ਦੀ ਲਿਆਈ ਤੀ ਰੋਟੀ ਮੈਂ ਯਾਰ ਗਗਨਦੀਪ। ਲਓ ਜੀ ਮਿੱਤਰੋ, ਕਰੋ ਚੈੱਕ ਪਲਾਟ ਆਪਣੇ ਵਾਲੇ, ਆ ਰੋਡ ਵਾਲੇ ਪਾਸੇ ਦੇ ਨੇ। ਇਹ ਸਾਰਾ ਝੋਨਾ 1509। ਲਓ ਜੀ ਮਿੱਤਰੋ, ਜੱਸੇ ਬਾਈ ਦਾ ਚੱਲਦਾ 3602 ਤੇ ਆਪਣੇ ਕੋਲ 5210। ਰਾਜੇ ਬਾਈ ਨੇ ਜੋੜਤਾ ਲਿਆ ਕੇ 5105 ਜੌਨ ਡੀਅਰ ਫੋਰ ਵੀਲ, ਆਲੂਆਂ ਦੀ ਕਟਾਈ ਵਾਲਾ। ਲਾ ਲਿਆਂਦੇ ਵੈਲ ਉਹਨੂੰ ਵੀ। ਬਾਈ ਤੇ ਚੱਲਣਗੇ ਤਿੰਨੇ ਹੁਣ।
ਸਾਰਾ ਰਕਬਾ ਤਿਆਰ ਕਰਨਾ। ਆਹ ਤਿਆਰ ਆ ਕਿਆਰਾ, ਇਹ 'ਚ ਪਾਣੀ ਜ਼ਿਆਦੇ ਆ। ਆਹ ਲਓ, ਚਲਾਤਾ 5105 ਵੀ ਜੌਨ ਡੀਅਰ 4 ਵੀਲ। ਜੱਸਾ ਕਹਿੰਦਾ ਆਪਾਂ ਨੂੰ ਹੌਲੈਂਡ ਪਸੰਦ ਆ, ਉਹਦੇ ਕਰਕੇ ਹੌਲੈਂਡ ਤੇ ਬੈਠਾ। ਆਪਾਂ ਤਾਂ ਫਿਰ ਚਲੋ ਜਿਹੜਾ ਹੋਇਆ ਚਲਾਉਣਾ ਹੀ ਆ, ਚਲਾਉਣਾ ਹੀ ਪੈਣਾ। ਮੈਂ ਕਿਹਾ ਤੂੰ ਆਪਦੀ ਪਸੰਦ ਜ਼ਰੂਰ ਰੱਖ ਕੋਲ, ਆਪਾਂ ਤਾਂ ਗਾਰੇ ਹੀ ਮਿੱਧਣਾ, ਕੋਈ ਹੋਇਆ ਨੱਪੀ ਰੱਖਣਾ। ਲਓ ਜੀ, ਖਿੱਚਤਾ ਕੰਮ, ਤਿੰਨ ਟਰੈਕਟਰ ਕਾਹਨੂੰ ਛੱਡਦੇ ਨੇ, ਨਿਬੇੜ ਦੇਣਗੇ ਛੇਤੀ ਉਹ, ਟਾਈਮ ਨਾਲੇ ਵਿਹਲੇ ਹੋ ਜਾਂਗੇ। ਆ ਲਓ, ਚੱਲੀ ਜਾਂਦਾ ਕੰਮ ਕਾਰ ਖੇਤ, ਕੇਰਾਂ ਕੇਰਾਂ ਨੱਪਣ ਲੱਗੇ ਹੋਏ ਆ, ਉਹ ਤੋਂ ਬਾਅਦ ਦੂਸਰੀ ਵਾਰ ਨੱਪਾਂਗੇ। ਆ ਦੇਖੋ ਕਿੰਨੀ ਮਿੱਠੀ ਚਾਲ ਤੇ ਚੱਲਦਾ ਆਰਾਮ ਨਾਲ। ਦੇਖੋ ਮੂਹਰਲਾ ਪਹੀਆ ਕਿਵੇਂ ਘੁੰਮਦਾ। ਚੱਲੀ ਜਾਂਦਾ ਕੰਮ ਕਾਰ ਤੇ ਖੇਤੀ ਮਿੱਤਰੋ ਆਪਾਂ ਕਰਦੇ ਆਂ। ਤੇ ਕਈ ਵੀਰ ਕਹਿੰਦੇ ਨਵੇਂ ਟਰੈਕਟਰ ਕਾਹਨੂੰ ਗਾਰੇ 'ਚ ਵਾੜ ਲਏ, ਪੁਰਾਣੇ ਹੈਗੇ ਤੀ। ਉਹ ਮਿੱਤਰੋ ਯਾਰ, ਇਹੋ ਜਿਹੀਆਂ ਸਲਾਹਾਂ ਨਾ ਦਿਆ ਕਰੋ, ਇਹ ਆਪਣੀ ਮਰਜ਼ੀ ਆ, ਤੁਸੀਂ ਆਪਣੇ ਕੰਮ 'ਚ ਬਿਜ਼ੀ ਰਹੋ ਤੇ ਅਸੀਂ ਆਪਣੇ ਕੰਮ 'ਚ ਖੁਸ਼ ਰਹਾਂਗੇ। ਇਹੋ ਜਿਹੀਆਂ ਸਲਾਹਾਂ ਨਾ ਦਿਆ ਕਰੋ ਫਰੀ ਦੀਆਂ। ਕਹਿੰਦੇ ਫੋਰ ਵੀਲ ਵਾੜ ਲਿਆ, ਇਹ ਐਂ ਹੋ ਜੂ, ਬਾਹ ਹੋ ਜੂ, ਕੁਛ ਐਦਾਂ ਹੋ ਜੂ, ਘਸਾਈ ਹੋ ਜੂ। ਮਿੱਤਰੋ, ਤੁਸੀਂ ਜਿਵੇਂ ਕਰਨਾ ਓਕਣ ਕਰੀ ਜਾਓ, ਜਿਵੇਂ ਅਸੀਂ ਕਰਨਾ ਸਾਨੂੰ ਕਰੀ ਜਾਣ ਦਿਓ। ਇਹੋ ਜਿਹੀ ਟੈਨਸ਼ਨ ਨਾ ਲਿਆ ਕਰੋ ਲੋਕਾਂ ਦੀ, ਆਪਦੇ ਨਜ਼ਾਰੇ ਲਓ ਜ਼ਿੰਦਗੀ ਦੇ, ਆਪਦਾ ਕੰਮ 'ਚ ਧਿਆਨ ਦਿਓ। ਇਹ ਵਾਧੂ ਦੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਨਾਲੇ ਫੋਰ ਵੀਲ ਟਰੈਕਟਰ ਕੋਈ ਵੀ ਹੋਵੇ, ਉਹ ਖਰਚਾ ਘਟਾਉਂਦਾ ਹੁੰਦਾ, ਵਧਾਉਂਦਾ ਨਹੀਂ ਹੁੰਦਾ। ਕੰਮ ਤਾਂ ਸਾਰਿਆਂ ਨੇ ਹੀ ਕੱਢਣਾ, ਪੁਰਾਣੇ ਨੇ ਵੀ ਕੱਢਣਾ, ਨਵਿਆਂ ਨੇ ਵੀ ਕੱਢਣਾ, ਤੇ ਟੂ ਵੀਲ ਨੇ ਵੀ ਕੱਢਣਾ ਤੇ ਫੋਰ ਵੀਲ ਨੇ ਵੀ ਕੱਢਣਾ, ਸਮਝ ਗਏ? ਇਹ ਤਾਂ ਕੰਮ ਤਾਂ ਚਲੋ ਜਦ ਆਪਾਂ ਗਾਰਾ ਮਿੱਧਦੇ ਆ, ਚਲੋ ਮਾੜਾ ਮੋਟਾ ਤਾਂ ਹੁੰਦਾ ਹੀ ਹੁੰਦਾ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਨਜ਼ਾਰੇ ਲਓ ਜ਼ਿੰਦਗੀ ਦੇ, ਜਿਵੇਂ ਚੱਲਦਾ ਚੱਲੀ ਜਾਣ ਦਿਓ, ਜਿਹੜਾ ਜਿਹੜੇ ਕੰਮ 'ਚ ਖੁਸ਼ ਆ ਉਹਨੂੰ ਕਰੀ ਜਾਣ ਦਿਓ, ਟੋਕਿਆ ਨਾ ਕਰੋ। ਜੀ ਮਿੱਤਰੋ, ਸੁਹਾਗੇ ਤੇ ਜੋੜਤਾ ਕੰਮ 5105 ਤੇ 5210 ਦੋਏ। ਆਪਾਂ ਵੀ ਸਿੱਟ ਲਿਆ, ਜੱਸੇ ਬਾਈ ਨੇ ਲਾਤਾ ਤੇ ਜੱਸੇ ਬਾਈ ਜਾਂਦਾ ਹੁਣ ਉਧਰ ਨੂੰ। ਉਹ ਮੋਟਰ ਤੇ ਜਾ ਕੇ ਕਿਆਰੇ ਨੂੰ ਕਰਦੇ ਚੋਪੜਦੇ ਐਨ ਪਾਣੀ ਘੱਟ ਕਰਕੇ। ਜੱਸੇ, ਇਹਨੇ ਪਰਨਾ ਭਿੱਜਣ ਤੋਂ ਉੱਤੇ ਪਾਇਆ ਲਫਾਫਾ, ਦੇਖੋ, ਨਾਲੇ ਛਤਰੀ ਆ ਫੇਰ ਵੀ ਪਾਈ ਫਿਰਦਾ, ਡਬਲ ਸੇਫਟੀ ਰੱਖਦਾ ਨਾ ਕਰਕੇ। ਉਹ ਜਾਰੇ ਹੋ ਜਾਣਾ ਇੰਨਾ ਨਾ ਲਿਆ। ਚੱਲੀ ਜਾਂਦਾ ਮੀਂਹ ਤੋਂ ਬਾਅਦ ਕੰਮ ਕਾਰ, ਲਾਗੇ ਝੋਨਾ ਲਾਉਣ ਬੰਦੇ ਤੇ ਆਪਣਾ ਵੀ ਚੱਲੀ ਜਾਂਦੇ ਨੇ ਟਰੈਕਟਰ ਦੋਏ। ਜੱਸਾ ਬਾਈ ਉਧਰ ਭੇਜਿਆ ਵਾ।
ਚੱਲੀ ਜਾਂਦਾ ਹੌਲੀ ਹੌਲੀ, ਮਿੱਠੀ ਮਿੱਠੀ ਚਾਲ ਤੇ ਸੁਹਾਗਾ ਮਾਰਦੇ ਆ। ਤਿਆਰ ਕਰਨ ਲੱਗੇ ਹੋਏ ਆ ਕਿਆਰੇ। ਪਰਲੇ ਨੂੰ ਮਾਰਤਾ ਬਿਨਾਂ ਪਾਣੀ ਤੋਂ।